ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜੋ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਮੀਡੀਆ ਦੇ ਵਿੱਚ ਨਸ਼ਰ ਕੀਤੀ ਗਈ ਰਿਪੋਰਟ ਕਿ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦੇ ਵੱਲੋਂ ਮਤਲਬ ਇਸ ਕਿਸਮ ਦੇ ਨਾਲ ਜਾਂ ਪ੍ਰਸ਼ਾਸਨ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜੋ ਉਹ ਕਹਿ ਰਹੇ ਨੇ, ਤੇ ਜੋ ਦੂਜੇ ਪਾਸਿਓਂ ਗਵਰਨਮੈਂਟ ਆਫ ਇੰਡੀਆ ਦੇ ਹੈਲਥ ਡਿਪਾਰਟਮੈਂਟ ਦੇ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਪੱਤਰ ਜਾਰੀ ਹੋਇਆ ਸੀ, ਉਹਨੂੰ ਆਧਾਰ ਬਣਾ ਕੇ ਅਸੀਂ ਚਰਚਾ ਨੂੰ ਅੱਗੇ ਵਧਾਵਾਂਗੇ, ਕਿਉਂਕਿ ਆਈ ਵੀ ਐਫ ਟੈਕਨੀਕ ਜਾਂ ਜਿਸ ਵੀ ਢੰਗ ਦੇ ਨਾਲ ਜੋ ਉਸ ਪਰਿਵਾਰ ਨੂੰ ਬੱਚੇ ਦੀ ਦਾਤ ਮਿਲੀ ਆ, ਉਸ ਨੂੰ ਲੈ ਕੇ ਬਹੁਤ ਤਰੀਕੇ ਦੇ ਸਵਾਲ ਉੱਠ ਰਹੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ। ਸਾਰੇ ਹੀ ਜਿਹੜੇ ਸੁਣ ਵੇਖ ਸਕਦੇ ਨੇ, ਸਭਨਾਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਈ ਵੀ ਐਫ ਜਾਂ ਬੱਚੇ ਦੇ ਹੋਣ ਨੂੰ ਲੈ ਕੇ ਜਿਹੜੇ ਲੀਗਲ ਤੇ ਇਲੀਗਲ, ਕਾਨੂੰਨੀ ਤੇ ਗੈਰ ਕਾਨੂੰਨੀ ਹੋਣ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਤੇ ਜੋ ਕੁਝ ਮਿਨਿਸਟਰੀ ਨੇ, ਇੰਡੀਅਨ ਮਿਨਿਸਟਰੀ ਨੇ, ਜੋ ਹੈਲਥ ਮਿਨਿਸਟਰੀ ਨੇ ਲੈਟਰ ਜਾਰੀ ਕੀਤਾ ਸੀਗਾ, ਉਹਦੇ ਆਧਾਰ ਦੇ ਉੱਤੇ ਜਿਵੇਂ ਪਰਿਵਾਰ ਸਵਾਲ ਚੁੱਕ ਰਿਹਾ, ਤੁਸੀਂ ਇਹਨਾਂ ਸਵਾਲਾਂ ਨੂੰ ਕਿੱਦਾਂ ਵੇਖਦੇ ਹੋ ਤੇ ਇਹ ਕਾਨੂੰਨ ਦੇ ਮੁਤਾਬਕ ਜਾਇਜ਼ ਜਾਂ ਨਾਜਾਇਜ਼ ਹੋਣ ਦੀ ਗੱਲ ਨੂੰ ਕਿਵੇਂ ਸਮਝੀਏ ਅਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਉਸ ਟੱਬਰ ਨੂੰ ਵਧਾਈ ਦਿੰਦੀ ਹਾਂ ਜੀ ਜਿਨ੍ਹਾਂ ਦੇ ਘਰ ਵਿੱਚ ਕਿਲਕਾਰੀਆਂ ਗੂੰਜੀਆਂ ਨੇ।
ਹੂੰ
ਮੇਰਾ ਕੋਈ ਵੀ ਕਿਸੇ ਦੀ ਫੈਮਿਲੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਪਾਉਣ ਦਾ ਇੱਕ ਵੀ ਫੀਸਦ ਮਕਸਦ ਨਹੀਂ ਹੈ, ਮੈਂ ਪਹਿਲਾਂ ਸਪਸ਼ਟ ਕਰ ਦਿਆਂ।
ਹੂੰ
ਸਿਰਫ ਤੇ ਸਿਰਫ ਜੋ ਡਾਕਟਰੀ ਨੁਕਤੇ ਨੇ, ਕਿਉਂਕਿ ਇਹ ਤਕਨੀਕ ਜਿਹੜੀ ਹੈ ਸੀ ਸ਼ੁਰੂ ਵੀ ਉਹ ਤਾਂ ਤੁਸੀਂ ਸਮਝੋ ਕਿ ਇੰਨੀ ਪੁਰਾਣੀ ਕਿ ਉੱਨੀ ਸੌ ਅਠੱਤਰ ਵਿੱਚ ਜੋ ਪੱਚੀ ਜੁਲਾਈ ਨੂੰ ਇੰਗਲੈਂਡ ਦੇ ਵਿੱਚ ਖਾਸ ਤੌਰ 'ਤੇ ਜੋ ਇਹ ਜਿਸ ਦਾ ਜ਼ਿਕਰ ਸਭ ਤੋਂ ਪਹਿਲਾਂ ਦੁਨੀਆ ਭਰ ਵਿੱਚ ਹੋਇਆ ਸੀ। ਸੋ ਇਹ ਤਕਨੀਕ, ਇਹਦੇ ਬਹੁਤ ਸਾਰੇ ਫਾਇਦੇ ਵੀ ਦੇਖੇ ਗਏ, ਕੁਛ ਨੁਕਸਾਨ ਵੀ ਦੇਖੇ ਗਏ, ਪਰ ਇਹਦਾ ਮਕਸਦ ਇਹੋ ਸੀ ਵੀ ਜੇ ਕੋਈ ਮਾਂ ਨਾ ਬਣ ਸਕਦੀ ਹੋਏ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਪ੍ਰੋਬਲਮ ਹੋਏ ਜਿੱਥੇ ਬੱਚਾ ਤੁਸੀਂ ਮਾਂ ਦੇ ਸਰੀਰ ਤੋਂ ਬਾਹਰ ਤਿਆਰ ਕਰਕੇ ਉਹਦੇ ਸਰੀਰ ਅੰਦਰ ਪਾ ਦੇਣਾ ਅਤੇ ਫਿਰ ਉਸ ਦਾ ਮਾਂ ਬਣ ਜਾਣਾ, ਜੋ ਕਿ ਕਿਸੇ ਵੀ ਔਰਤ ਲਈ ਬਹੁਤ ਵੱਡੀ ਗੱਲ ਹੁੰਦੀ ਜੇ।
ਹੂੰ
ਸੋ ਇਹ ਹੌਲੀ ਹੌਲੀ ਉਹਦੇ ਵਿੱਚੋਂ ਇਹ ਗੱਲ ਨਿਕਲੀ ਕਿ ਕਿਵੇਂ ਉਹ ਕੰਪਲੀਕੇਸ਼ਨਸ ਹੋ ਰਹੀਆਂ ਸੀ, ਕਿਵੇਂ ਬੱਚੇ ਗਿਰ ਰਹੇ ਸਨ ਜਾਂ ਬੱਚਿਆਂ 'ਚ ਨੁਕਸ ਵੇਖੇ ਗਏ। ਹੌਲੀ ਹੌਲੀ ਤਕਨੀਕ ਸੁਧਾਰ ਲਿਆਏ ਅਤੇ ਫਿਰ ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਨੂੰ ਕੋਈ ਤਕਨੀਕ ਮਿਲ ਜਾਏ ਅਤੇ ਹੌਲੀ ਹੌਲੀ ਕਿਸੇ ਸਪਰਮਸ ਦੇ ਵਿੱਚੋਂ ਕਿਸ ਤਰੀਕੇ ਵਾਈ ਕ੍ਰੋਮੋਸੋਮ ਕੱਢ ਕੇ ਅਤੇ ਇਕੱਲੇ ਮੁੰਡੇ ਹੀ ਪੈਦਾ ਕਰਨੇ ਸ਼ੁਰੂ ਕਰ ਦਿੱਤੇ।
ਹੂੰ
ਸੋ ਇਹ ਸਾਰਾ ਸੀਕੁਐਂਸ ਸੀ ਜਿਹਦੇ ਵਿੱਚ ਅੱਜ ਜਿਸ ਚੀਜ਼ ਦਾ ਖਾਸ ਤੌਰ 'ਤੇ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਅਹਿਮ ਗੱਲ ਇਹ ਹੈ ਕਿ ਉਹਦੇ ਕਾਨੂੰਨ, ਜੋ ਭਾਰਤੀ ਕਾਨੂੰਨ ਹੈ, ਮੈਂ ਮੈਂ ਫਿਰ ਦੁਬਾਰਾ ਦੱਸ ਦਿਆਂ, ਮੇਰਾ ਕਿਸੇ ਦੇ ਇੱਕ ਟੱਬਰ ਦੇ ਉੱਤੇ ਕੇਂਦਰਿਤ ਹੋਣ ਨਾਲੋਂ ਮੈਂ ਤੁਹਾਨੂੰ ਸਿਰਫ ਮੈਡੀਕਲ ਪੱਖ ਹੀ ਦੱਸਣੇ ਚਾਹਾਂਗੀ, ਉਹਦੀ ਪੋਜ਼ੀਟਿਵ ਤੇ ਨੈਗੇਟਿਵ ਚੀਜ਼ਾਂ।
ਹੂੰ ਜੀ ਜੀ ਬਿਲਕੁਲ।
ਜੋ ਪੱਤਰ ਆਇਆ ਜੇ, ਕਿ ਉਹ ਪੱਤਰ ਸਿਰਫ ਇਸ ਕਾਰਨ ਜਾਰੀ ਹੋਇਆ ਕਿ ਜੋ ਅਸਲ ਇਹਦੇ ਵਿੱਚ ਨੁਕਸ ਹੈ ਜਾਂ ਕੁਛ ਇਹਦੇ ਵਿੱਚ ਕਿਸੇ ਤਰੀਕੇ ਦਾ ਕੋਈ ਪੋਲੀਟੀਕਲ ਮੋਟਿਵ ਹੈ, ਮੈਂ ਉਸ ਬਾਰੇ ਨਹੀਂ ਜਾਣਦੀ, ਪਰ ਜੋ ਭਾਰਤੀ ਕਾਨੂੰਨ ਕਹਿੰਦਾ ਜੇ ਉਹ ਇੱਕੀ ਤੋਂ ਪੰਜਾਹ ਸਾਲ ਤੱਕ ਦੇ ਵਿੱਚ ਹੀ ਅਸੀਂ ਇਹਨੂੰ ਅਲਾਓ ਕਰਦੇ ਹਾਂ ਕਿ ਤੁਹਾਡੇ ਉਸ ਮਾਂ ਦੇ ਆਈ ਵੀ ਐਫ ਕੀਤਾ ਜਾ ਸਕਦਾ ਇਨ ਵਿਟਰੋ ਫਰਟੀਲਾਈਜੇਸ਼ਨ ਦੇ ਨਾਲ ਜਾਂ ਅਸਿਸਟਡ ਰਿਪਰੋਡਕਸ਼ਨ ਟੈਕਨੋਲੋਜੀ ਦੇ ਨਾਲ।
ਹੂੰ
ਕਾਰਨ ਜੇ ਉਹਦਾ ਕਾਰਨ ਇਹ ਹੈ, ਪਹਿਲਾ ਕਾਰਨ ਇਹ ਕਿ ਕੀ ਜੇ ਅਸੀਂ ਭਾਰਤੀ ਐਵਰੇਜ ਏਜ ਨੂੰ ਦੇਖ ਕੇ ਤੁਰੀਏ, ਜੋ ਕਿ ਅਸੀਂ ਪੈਂਹਠ ਸਾਲ ਤੱਕ ਗਿਣ ਰਹੇ ਹਾਂ, ਤਾਂ ਫਿਰ ਜੇ ਅਸੀਂ ਗੱਲ ਕਰੀਏ ਕਿ ਬੱਚਾ ਹੀ ਸੱਠ ਵਰਿਆਂ ਦੇ ਕਰੀਬ ਦੀ ਉਮਰ ਦੇ ਵਿੱਚ ਹੋਇਆ ਹੋਵੇ, ਤਾਂ ਪਹਿਲੀ ਚੀਜ਼ ਇਹ ਕਿ ਕੀ ਉਹ ਬੱਚਾ ਉਦੋਂ, ਮਤਲਬ ਅਸੀਂ ਫਿਕਸ ਨਹੀਂ ਜੇ ਕੀਤੀ, ਐਵਰੇਜ ਏਜ ਦਾ ਮਤਲਬ ਬੰਦਾ ਹੋ ਸਕਦਾ ਪਝੱਤਰ ਅੱਸੀ ਤੱਕ ਜਾਏ, ਦੂਜੇ ਪਾਸੇ ਹੋ ਸਕਦਾ ਪੰਤਾਲੀ 'ਤੇ ਹੀ ਪੂਰਾ ਹੋ ਜਾਏ।
ਹੂੰ ਹੂੰ
ਤਾਂ ਐਵਰੇਜ ਏਜ ਦੇ ਹਿਸਾਬ ਨਾਲ ਕਿ ਜਿੰਨੀ ਲੇਟ ਪੰਜਾਹ ਸਾਲ ਤੋਂ ਬਾਅਦ ਕਰੀ ਜਾ ਰਹੇ ਹਾਂ, ਉਸ ਬੱਚੇ ਦਾ ਉਮਰ ਦੇ ਹਿਸਾਬ ਨਾਲ ਦੇਖੀਏ ਕਿ ਕੀ ਉਹ ਸਿਰਫ ਪੰਜ ਛੇ ਸਾਲ ਦਾ ਹੀ ਹੋਏਗਾ ਜਦੋਂ ਮਾਂ ਨਾ ਰਵੇ ਜਾਂ ਉਹਦਾ ਪਾਲਣ ਵਾਲਾ ਪਿਓ ਨਾ ਰਵੇ, ਤਾਂ ਫਿਰ ਉਸ ਉਸ ਉਮਰ ਤੱਕ ਜਾ ਕੇ ਉਸ ਬੱਚੇ ਨੂੰ ਪੈਦਾ ਕਰਨ ਦੇ ਪਿੱਛੇ ਕੀ ਕਾਰਨ ਸਨ?
ਹੂੰ ਹੂੰ ਹੂੰ
ਕੀ ਜਾਇਦਾਦ ਦਾ ਵੱਡਾ ਹੋਣਾ ਜਾਂ ਇੱਕ ਮਤਲਬ ਲੀਗਲ ਏਅਰ ਪੈਦਾ ਕਰਨਾ ਕਿ ਅਸੀਂ ਸਾਡੇ ਖਾਨਦਾਨ ਬਹੁਤ ਵੱਡਾ ਅਤੇ ਉਹਦਾ ਨਾਮ ਲੇਵਾ ਹੋਣਾ ਚਾਹੀਦਾ, ਜਾਂ ਇਹੋ ਜਿਹੇ, ਕਿਉਂਕਿ ਤੁਸੀਂ ਜਦੋਂ ਇੱਕ ਮੈਂ ਫਾਰ ਬਾਰੇ ਕਹਿ ਰਹੀ ਹਾਂ, ਇੱਕ ਮਿੰਟ ਇਸ ਟੱਬਰ ਨੂੰ ਛੱਡ ਕੇ ਦੇਖੀਏ ਜੇ ਕੋਈ ਹੋਰ ਕੋਈ ਵੀ ਕਰਾ ਰਿਹਾ, ਤਾਂ ਉਹਦਾ ਮਕਸਦ ਇਹੋ ਹੁੰਦਾ ਜੇ ਕਿ ਜਾਂ ਪੈਸਾ ਬਹੁਤ ਜ਼ਿਆਦਾ ਜੇ ਜਾਂ ਟੱਬਰ ਦਾ ਨਾਮ ਬਹੁਤ ਜ਼ਿਆਦਾ ਜੇ, ਕਿ ਉਹਨਾਂ ਨੂੰ ਮਜਬੂਰੀ ਵਸ ਉਹ ਕਰਨਾ ਪੈ ਰਿਹਾ ਉਸ ਵੇਲੇ ਕਿ ਅਸੀਂ ਇਹ ਸਾਰਾ ਕੁਛ ਉਹਦੇ ਸਪੁਰਦ ਕਰਨਾ।
ਹੂੰ ਜੀ।
ਸੋਚ ਕੇ ਵੇਖਿਓ ਕਿ ਉਸ ਬੱਚੇ ਉੱਤੇ ਕਿੰਨਾ ਕੁ ਪ੍ਰੈਸ਼ਰ ਹੋਣ ਵਾਲਾ ਜੇ, ਜਿਹਨੂੰ ਜੰਮਣ ਸਮੇਂ ਤੋਂ ਜਬਰੀ ਉਸ ਪਾਸੇ ਵੱਲ ਨੂੰ ਧੱਕਿਆ ਜਾਣਾ ਜੇ ਕਿ ਤੁਸੀਂ ਕਿਸੇ ਹੋਰ ਸ਼ਖਸੀਅਤ ਵਿੱਚ ਫਿੱਟ ਹੋਣਾ।
ਹੂੰ ਹੂੰ
ਹੁਣ ਦੂਜੇ ਪਾਸੇ ਜੋ ਆਈ ਵੀ ਐਫ ਦੇ ਆਪਣੀਆਂ ਕੰਪਲਿਕੇਸ਼ਨਸ ਵੀ ਹੁੰਦੀਆਂ ਨੇ, ਹਾਲਾਂਕਿ ਬਹੁਤ ਹੁਣ ਜਿਸ ਤਰੀਕੇ ਦੀ ਸੋਫਿਸਟੀਕੇਟਿਡ ਟੈਕਨੀਕ ਸਾਡੀ ਬਣ ਚੁੱਕੀ ਜੇ, ਬਹੁਤ ਘੱਟ ਜੇ, ਬੱਚੇ ਬਿਲਕੁਲ ਨੋਰਮਲ ਵਾਂਗ ਹੀ ਹੁੰਦੇ ਨੇ, ਪਰ ਵੱਧਦੀ ਉਮਰ 'ਚ ਰੋਕਿਆ ਕਿਉਂ ਗਿਆ?
ਹੂੰ
ਦੇਖੋ, ਜਿਹੜੀਆਂ ਕੰਪਲਿਕੇਸ਼ਨਸ ਦੇਖਣ ਵਿੱਚ ਮਿਲੀਆਂ ਸਨ ਕਿ ਪੰਜਾਹ ਸਾਲ ਤੋਂ ਬਾਅਦ ਜਦੋਂ ਜਿਹੜੀ ਵੀ ਔਰਤ ਦੇ, ਕਿਉਂ ਇਹ ਕਾਨੂੰਨ ਬਣਿਆ ਸੀ ਉਹ ਦੱਸਣਾ ਚਾਹ ਰਹੀ ਹਾਂ ਕਿ ਉਹਨਾਂ ਵਿੱਚ ਬਲੱਡ ਪ੍ਰੈਸ਼ਰ, ਸ਼ੂਗਰ ਦੀ ਬਿਮਾਰੀ, ਪ੍ਰੀ ਮੈਚਿਓਰ ਬੱਚੇ ਦਾ ਜੰਮਣਾ, ਫਿਰ ਉਹਦੀਆਂ ਬਹੁਤ ਸਾਰੀਆਂ ਜੰਮਣ ਸਮੇਂ ਦੀਆਂ ਕੰਪਲੀਕੇਸ਼ਨਸ, ਜਿਸ ਵਿੱਚ ਉਹਦਾ ਬੱਚੇ ਦੇ ਫੇਫੜਿਆਂ ਦੇ ਨੁਕਸ ਹੋ ਸਕਦੇ ਨੇ, ਉਸਦੇ ਦਿਮਾਗ ਦਾ ਪੂਰਾ ਵਿਕਾਸ ਨਾ ਹੋ ਸਕਣਾ, ਕ੍ਰੋਮੋਸੋਮ ਰਿਲੇਟਿਡ ਕੋਈ ਬਿਮਾਰੀਆਂ ਹੋ ਜਾਣੀਆਂ ਜੋ ਬਾਅਦ ਦੀ ਉਮਰ ਵਿੱਚ ਦਿਸਣਾ, ਟਿਕ ਕੇ ਨਾ ਬੈਠ ਸਕਣ ਦੀ ਬਿਮਾਰੀ, ਇਸ ਤਰ੍ਹਾਂ ਦੇ ਅਣਗਿਣਤ ਰੋਗ ਦੇਖੇ ਗਏ, ਜਿਸ ਵਿੱਚ ਮਾਂ ਦੀ ਖਾਸ ਤੌਰ 'ਤੇ ਦੇਖਣ ਵਿੱਚ ਆਇਆ ਕਿ ਉਹਨਾਂ ਦੇ ਕਾਰਡੀਓਵੈਸਕੂਲਰ ਕੰਪਲੀਕੇਸ਼ਨ ਜ਼ਿਆਦਾ ਦਿਸੀਆਂ, ਕਿਉਂਕਿ ਵਡੇਰੀ ਉਮਰ 'ਚ ਕਈ ਵਾਰ ਜਦੋਂ ਇਸ ਤਰ੍ਹਾਂ ਹੁੰਦਾ ਤਾਂ ਤੁਸੀਂ ਬਾਹਰਲੇ ਮੁਲਕਾਂ ਵਿੱਚ ਐਸਪਰਿਨ ਤੱਕ ਨਾਲ ਖਵਾਈ ਜਾਂਦੀ ਹੈ ਕਿ ਲਹੂ ਗਾੜਾ ਨਾ ਹੋ ਜਾਵੇ, ਉਸ ਕਾਰਨ ਮੌਤਾਂ, ਸਡਨ ਡੈਥ, ਕਾਰਡੀਅਕ ਡੈਥ ਦੇਖਣ ਨੂੰ ਮਿਲ ਰਹੀ ਸੀ।
ਹੂੰ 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 ਹੂੰ
ਸੋ ਇਹ ਸਾਰੇ ਕੁਛ ਦਾ ਜੋ ਨਿਚੋੜ ਕੱਢਿਆ ਗਿਆ ਅਣਗਿਣਤ ਖੋਜਾਂ। ਹੁਣ ਦੇਖੋ ਉੱਨੀ ਸੌ ਅਠੱਤਰ ਦੀ ਪੱਚੀ ਜੁਲਾਈ ਦਾ ਪਹਿਲਾ ਜੋ ਕੇਸ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਵਿੱਚ ਬਹੁਤ ਐਡਵਾਂਸਿਸ ਆਏ, ਜਿੱਥੇ ਕਿਸ ਤਰੀਕੇ ਤੁਸੀਂ ਕੁਦਰਤੀ ਤੌਰ 'ਤੇ ਮਾਂ ਤੋਂ ਉਹ ਅੰਡਾ ਲਿਆ ਜਾਣਾ ਸੀ ਜਾਂ ਹੁਣ ਉਹਨੂੰ ਸਟਿਮੂਲੇਟ ਕਰਨ ਬਾਅਦ ਕਿਵੇਂ ਉਹਨੂੰ ਆਪ ਯਾਨੀ ਇੱਕ ਨਿੱਕਾ ਜਿਹਾ ਸਰਜੀਕਲ ਪ੍ਰੋਸੀਜਰ ਨਾਲ ਉਹਦੇ ਅੰਡੇ ਕਲੈਕਟ ਕੀਤੇ ਜਾਂਦੇ ਨੇ, ਫਿਰ ਉਸੇ ਤਰੀਕੇ ਸਪਰਮਸ ਨੂੰ ਕਿਵੇਂ ਪੂਰੀ ਜੈਨੇਟਿਕ ਚੈਕਿੰਗ ਤੋਂ ਬਾਅਦ ਫਿਰ ਉਹਦਾ ਜੇ ਤੁਹਾਨੂੰ ਕੋਈ ਲੱਭ ਜਾਂਦੀ, ਜੇ ਕੋਈ ਇਹੋ ਜਿਹੀ ਟੱਬਰ ਵਿੱਚ ਚੱਲਦਾ ਰੋਗ ਜੋ ਕ੍ਰੋਮੋਸੋਮ ਦੇ ਨਾਲ ਸੰਬੰਧਿਤ ਹੋਵੇ, ਤਾਂ ਉਹਦੇ ਵਿੱਚ ਖਾਸ ਤੌਰ 'ਤੇ ਕੱਢ ਕੇ ਵਾਈ ਕ੍ਰੋਮੋਸੋਮ, ਜਿਵੇਂ ਮੈਂ ਦੱਸਿਆ ਕਿ ਉਹ ਹੁਣ ਮੁੰਡੇ ਹੀ ਕਿਉਂ ਆਈ ਵੀ ਐਫ 'ਚ ਬਹੁਤ ਭਾਰੀ ਗਿਣਤੀ 'ਚ ਪੈਦਾ ਹੋ ਰਹੇ ਨੇ, ਦਾ ਕਾਰਨ ਇਹ ਹੈ ਕਿ ਅਸੀਂ ਮੰਗ ਹੀ ਰਹੇ ਹਾਂ ਕਿ ਸਾਨੂੰ ਵਾਈ ਕ੍ਰੋਮੋਸੋਮ ਹੀ ਕੱਢ ਕੇ ਦਿੱਤਾ ਜਾਏ।
ਹੂੰ
ਸੋ ਉਹੀ ਕਾਰਨ ਹੈ ਕਿ ਅਸੀਂ ਹੌਲੀ ਹੌਲੀ ਘਾਣ ਕਰ ਰਹੇ ਹਾਂ ਕੁੜੀਆਂ ਦਾ ਹੋਰ ਵੀ ਵੱਧ।
ਹੂੰ
ਸੋ ਇਸ ਜਾਂ ਫਿਰ ਕੋਈ ਐਕਸ ਰਿਲੇਟਿਡ ਬਿਮਾਰੀਆਂ ਹੁਣ ਉਹ ਫਿਰ ਛੰਡੀਆਂ ਵੀ ਜਾਂਦੀਆਂ ਨੇ। ਤਾਂ ਇਸ ਤਰੀਕੇ ਦੇ ਜਿਵੇਂ ਹੁਣ ਕਈ ਵਾਰ ਕੀ ਹੁੰਦਾ ਕਿ ਕਿਸੇ ਇੱਕ ਟੱਬਰ ਵਿੱਚ ਜੀਨ ਗਿੱਠਾ ਜੇ, ਤਾਂ ਉਹ ਯਾਨੀ ਤਬਦੀਲੀ ਦੇ ਨਾਲ ਉਹ ਅੱਗੋਂ ਇਹ ਸਾਰਾ ਕੁਛ ਜਿਵੇਂ ਬਿਹਤਰੀ ਵੱਲ ਅਸੀਂ ਤੋਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਵੀਰਾ ਕੁਦਰਤੀ ਛੇੜਛਾੜ ਜਦੋਂ ਵੀ ਹੁੰਦੀ ਜੇ ਤਾਂ ਸਮਝ ਸਕਦੇ ਹਾਂ ਕਿ ਅਸੀਂ ਸੌ ਫੀਸਦ ਰੱਬ ਬਣ ਨਹੀਂ ਸਕਦੇ।
ਹੂੰ ਜੀ ਹੂੰ
ਬਹੁਤ ਕੁਛ ਜੋ ਇਹੋ ਜਿਹੇ ਬੱਚੇ ਬਿਲਕੁਲ ਸੌ ਫੀਸਦ ਨੋਰਮਲ ਹੋਣ ਦੇ ਬਾਵਜੂਦ ਕਈ ਵਾਰ ਮੈਂ ਦੱਸਿਆ ਕਿ ਕਿਹਨਾਂ ਸਰਕਮਸਟੈਂਸਿਸ ਵਿੱਚ ਇਹ ਪੈਦਾ ਕੀਤੇ ਗਏ। ਮਿਸਾਲ ਵਜੋਂ ਕਿ ਕਿਸੇ ਔਰਤ ਦਾ, ਕੰਮਕਾਜੀ ਔਰਤ ਹੈ ਕਿ ਮੈਂ ਪੱਚੀ ਤੋਂ ਪੈਂਤੀ ਸਾਲ ਤੱਕ ਕਰ ਹੀ ਨਹੀਂ ਸਕਦੀ, ਮੇਰੀ ਆਪਣੀ ਪ੍ਰਮੋਸ਼ਨ, ਮੇਰਾ ਆਪਣਾ ਕੰਮ ਹੈ, ਤਾਂ ਮੈਂ ਪੈਂਤੀ ਸਾਲ 'ਤੇ ਹੀ ਕਰਨਾ ਚਾਹਾਂਗੀ। ਤਾਂ ਉਸ ਉਮਰ 'ਤੇ ਜਾਂਦਿਆਂ ਉਹਦੀ ਹੋਰ ਤਰ੍ਹਾਂ ਦੀਆਂ ਰਿਸਪਾਂਸਿਬਿਲਿਟੀਜ਼ ਹੋਣਗੀਆਂ, ਹੋਰ ਉੱਚੇ ਅਹੁਦੇ ਬਣ ਚੁੱਕੇ ਹੋਣਗੇ, ਜਿਸ ਕਾਰਨ ਡਿਲੇ ਕੀਤਾ ਕਿ ਉਹ ਬੱਚੇ ਨੂੰ ਓਨਾ ਸਮਾਂ ਦੇ ਸਕੀ ਜਾਂ ਨਹੀਂ।
ਹੂੰ
ਇਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਮਾਨਸਿਕ ਪ੍ਰਭਾਵ ਪਾਉਂਦੀਆਂ ਨੇ, ਜਿੱਥੇ ਕਈ ਵਾਰ ਉਸ ਬੱਚੇ ਨੂੰ ਆਪਣਾ, ਯਾਨੀ ਉਹਦੀ ਆਪਣੀ ਮਰਜ਼ੀ ਕਿਤੇ ਨਾ ਕਿਤੇ ਦੱਬ ਦਿੱਤੀ ਜਾਂਦੀ ਹੈ। ਉਹ ਮਾਪਿਆਂ ਦੇ ਅਜਿਹੇ ਡਿਸੀਜਨ ਦੇ ਵਿੱਚ ਹੀ ਫਸ ਕੇ ਰਹਿ ਜਾਂਦਾ।
ਹੂੰ
ਬਹੁਤ ਜ਼ਬਰਦਸਤ ਪ੍ਰੈਸ਼ਰ ਅੰਡਰ ਹੁੰਦਾ ਜੇ ਕਿ ਟੱਬਰ ਵਿੱਚੋਂ ਵੀ ਇਹ ਵੀ ਫਿਰ ਬਹੁਤ ਪ੍ਰੈਸ਼ੀਅਸ ਹੈ ਸਾਡੇ ਲਈ ਦੇ ਵਾਂਗ, ਤੂੰ ਆਹ ਨਹੀਂ ਕਰਨਾ, ਇਹ ਨਹੀਂ ਕਰਨਾ, ਹੋਰ ਬਚਾ ਕੇ ਰੱਖਣਾ।
ਹੂੰ
ਉਹਦਾ ਇੱਕ ਤਰੀਕੇ ਬਚਪਨ ਥੋੜ੍ਹਾ ਕੱਸਿਆ ਜਿਹਾ ਜਾਂਦਾ ਜੇ।
ਹੂੰ
ਜਾਂ ਜਿਸ ਟੱਬਰ ਵਿੱਚ ਕੋਈ ਥ੍ਰੈਟ ਹੋਵੇ, ਬਹੁਤ ਜ਼ਿਆਦਾ ਨਾਮ ਹੋਵੇ ਜਾਂ ਬਹੁਤ ਜਾਇਦਾਦ ਹੋਵੇ, ਤੁਸੀਂ ਸਮਝ ਸਕਦੇ ਹੋ ਦੁਸ਼ਮਣ ਕਿੰਨੇ ਹੋਣਗੇ, ਕਿਸ ਤਰੀਕੇ ਉਹ ਬੱਚਾ ਸਹਿਮ ਦੇ ਵਿੱਚ ਪਲੇਗਾ। ਸੋ ਉਹਦਾ ਮਾਨਸਿਕ ਵਿਕਾਸ ਕਿਸ ਢੰਗ ਨਾਲ ਦਬਾਇਆ ਜਾਂਦਾ, ਕਿਸ ਢੰਗ ਨਾਲ ਤੋਰਿਆ ਜਾਂਦਾ, ਕਿਵੇਂ ਉਹਨੂੰ ਉਸ ਤੋਂ ਪਹਿਲੀ ਸ਼ਖਸੀਅਤ ਵਿੱਚ ਰਚਣ ਲਈ ਮਜਬੂਰ ਕੀਤਾ ਜਾਂਦਾ, ਇਹ ਸਾਰੀਆਂ ਚੀਜ਼ਾਂ ਦੇ ਵੱਖੋ ਵੱਖ ਪਹਿਲੂ ਉਹਦੇ ਮਾਨਸਿਕ ਜੋ ਪਾਸਾ ਡਿਵੈਲਪ ਹੋਣਾ ਉਹਦੇ 'ਤੇ ਬਹੁਤ ਡੂੰਘਾ ਅਸਰ ਪਾਉਂਦੇ ਨੇ। ਅਤੇ ਜਿਵੇਂ ਦਾ ਇੱਕ ਨੋਰਮਲ ਬੱਚਾ ਤੁਹਾਡੇ ਉਸ ਮਾਹੌਲ ਵਿੱਚ ਹੋਇਆ ਹੋਣਾ ਪੈਦਾ ਜਿੱਥੇ ਉਹ ਇੱਕ ਯਾਨੀ ਇਹੋ ਜਿਹੀ ਪ੍ਰੈਸ਼ੀਅਸ ਗਿਫਟ ਦੀ ਥਾਂ 'ਤੇ ਕਿ ਨੋਰਮਲ ਬੱਚੇ ਵਾਂਗ ਵਧਣਾ, ਉਹ ਬਿਲਕੁਲ ਵੱਖ ਹੁੰਦਾ ਜੇ, ਕਿਉਂਕਿ ਉਹਨੇ ਡਿੱਗਣਾ, ਢਹਿਣਾ, ਸਭ ਕੁਛ ਜੋ ਉਹਨੇ ਆਸ-ਪਾਸ ਦੇਖਣਾ, ਘੁੰਮਣਾ ਫਿਰਨਾ, ਉਹਨੇ ਬਿਲਕੁਲ ਉਸੇ ਤਰੀਕੇ ਮਾਹੌਲ ਵਿੱਚ ਰਚ ਮਿਚ ਜਾਣਾ।
ਬਿਲਕੁਲ।
ਪਰ ਉਹਨੂੰ ਜਦੋਂ ਤੁਸੀਂ ਇੱਕ ਵੱਖ ਰੱਖ ਕੇ, ਇੱਕ ਆਈਸੋਲੇਸ਼ਨ ਨਾਲ, ਇੱਕ ਡਰ ਨਾਲ ਪਾਲਦੇ ਹੋ, ਤਾਂ ਉਹ ਬਿਲਕੁਲ ਵੱਖ ਮਾਹੌਲ ਦੇ ਵਿੱਚ ਪੈਦਾ ਹੋ ਕੇ ਇੱਕ ਵੱਖ ਸ਼ਖਸੀਅਤ ਬਣ ਜਾਂਦਾ।
ਹੂੰ ਬਿਲਕੁਲ। ਅੱਛਾ, ਜਿੱਥੋਂ ਤੱਕ ਸਵਾਲ ਮੈਡਮ ਹੁਣ ਇਸ ਕੇਸ ਦਾ, ਕਿਉਂਕਿ ਮੇਨਲੀ ਇਹਦੇ ਤੇ ਚਰਚਾ ਹੋ ਰਹੀ ਹੈ, ਮੈਂ ਪੜ੍ਹ ਰਿਹਾ ਸੀ ਜਿਹੜਾ ਲੈਟਰ ਹੈਲਥ ਮਿਨਿਸਟਰੀ ਨੇ ਭੇਜਿਆ, ਉਹਦੇ ਵਿੱਚ ਅੰਡਰ ਸੈਕਸ਼ਨ ਇੱਕੀ ਜੀ ਦਾ ਜ਼ਿਕਰ ਹੈ, ਉਹਦੇ ਵਿੱਚ ਅਸਿਸਟਡ ਰੀਪਰੋਡਕਟਿਵ ਟੈਕਨੋਲੋਜੀ ਜਿਹੜੇ ਐਕਟ ਬਣਿਆ ਸੀਗਾ ਰੈਗੂਲੇਸ਼ਨ ਦੋ ਹਜ਼ਾਰ ਇੱਕੀ, ਮਤਲਬ ਕਿ ਇੱਕੀ ਤੋਂ ਪੰਜਾਹ ਸਾਲ ਦੀ ਜਿੱਥੇ ਗੱਲ ਕੀਤੀ ਗਈ ਹੈ। ਹੁਣ ਇਹਦੇ ਵਿੱਚ ਜੋ ਇਹ ਜਿਸ ਵੀ ਟੈਕਨੀਕ ਦੇ ਨਾਲ ਬੱਚਾ ਹੋਇਆ, ਜਿਸ ਵੀ ਢੰਗ ਦੇ ਨਾਲ ਹੋਇਆ, ਉਹਨੂੰ ਲੈ ਕੇ ਹੁਣ ਅਸੀਂ ਇਹਦੇ ਵਿੱਚ ਮਾਂ ਪਿਓ ਨੂੰ ਕਸੂਰਵਾਰ ਮੰਨੀਏ ਕਿਉਂਕਿ ਡਾਕਟਰ ਨੇ ਆਪਰੇਟ ਕੀਤਾ ਜਾਂ ਉਹਨਾਂ ਨੇ ਗਾਈਡ ਕੀਤਾ ਜਾਂ ਉਹਨਾਂ ਨੂੰ ਸਹੀ ਗਾਈਡ ਨਹੀਂ ਕੀਤਾ, ਜਾਂ ਹੁਣ ਇਸ ਮਾਮਲੇ ਦੇ ਵਿੱਚ ਅਸੀਂ ਕਿਹਨੂੰ ਇਹ ਸਮਝੀਏ ਕਿ ਇੱਥੇ ਅਣਗਹਿਲੀ ਵਰਤੀ ਗਈ ਆ ਤੇ ਆਈ ਵੀ ਐਫ ਦੇ ਨਾਲ ਜਾਇਜ਼ ਜਾਂ ਨਾਜਾਇਜ਼ ਹੋਣਾ, ਗੈਰ ਕਾਨੂੰਨੀ ਜਾਂ ਕਾਨੂੰਨੀ ਹੋਣਾ, ਇਹ ਪੱਖ ਜਿਹੜੇ ਨੇ ਉਹ ਅੱਗੇ ਜਾ ਕੇ ਕਿਵੇਂ ਇਹਨਾਂ ਇਸ ਸਾਰੇ ਮਾਮਲੇ ਦੇ ਉੱਤੇ ਅਸਰ ਪਾਉਣਗੇ, ਜਾਂ ਇਹਦੇ ਵਿੱਚ ਅੱਗੇ ਕੀ ਸਟੈਪ ਸਰਕਾਰ ਚੁੱਕ ਸਕਦੀ ਹੈ, ਜਾਂ ਕਾਨੂੰਨੀ ਪਹਿਲੂ ਜੇ ਤੁਹਾਡੇ ਤੱਕ ਕੋਈ ਇਹੋ ਜਿਹੀ ਜਾਣਕਾਰੀ ਹੋਵੇ ਵੀ ਪਰਿਵਾਰ ਹੁਣ ਇਸ ਮਾਮਲੇ 'ਚ ਕੀ ਕਰ ਸਕਦਾ, ਕਿ ਕੋਈ ਅੱਗੇ ਜਾ ਕੇ ਕੋਈ ਨਵੀਂ ਮੁਸੀਬਤ ਹੋਰ ਖੜੀ ਹੋ ਸਕਦੀ ਹੈ?
ਦੇਖੋ, ਇਹਦੇ ਵਿੱਚ ਪਹਿਲੀ ਗੱਲ ਅਸੀਂ ਜੇ ਮੈਂ ਡਾਕਟਰੀ ਪੱਖ ਤੋਂ ਸ਼ੁਰੂ ਕਰਾਂ ਤਾਂ ਮੈਨੂੰ ਦੱਸੋ, ਸਾਡੇ ਇਹੋ ਜਿਹੀ ਸਿਸਟਮ ਹੈ ਜਿੱਥੇ ਅਸੀਂ ਦੇਖਿਆ ਗਿਆ ਸੀ ਕਿ ਡਾਕਟਰ ਦੇ ਦੰਪਤੀ ਦੇ ਬੱਚੇ ਨੇ ਬਾਰ੍ਹਵੀਂ ਜਮਾਤ ਦੇ ਵਿੱਚ ਹੀ ਇੱਕ ਸਿਜ਼ੇਰੀਅਨ ਆਪਰੇਸ਼ਨ ਕਰਨ ਬਾਰੇ ਬੜਾ ਸਾਡੀਆਂ ਅਖਬਾਰਾਂ ਨੇ ਮੁੱਖ ਪੰਨਿਆਂ 'ਤੇ ਖਬਰਾਂ ਛਾਪੀਆਂ ਕਿ ਇਹ ਚੀਜ਼ ਵੀ ਹੋ ਸਕਦੀ ਜੇ।
ਹੂੰ ਹੂੰ ਹੂੰ
ਸਾਡਾ ਕਾਨੂੰਨ ਜੋ ਕਹਿੰਦਾ ਜੇ, ਅਸੀਂ ਇੱਕ ਹਿਪੋਕ੍ਰੇਟਿਕ ਓਥ ਲੈਂਦੇ ਹਾਂ ਕਿ ਸਾਡੇ ਲਈ ਪ੍ਰਾਇਓਰਿਟੀ ਸਾਡਾ ਮਰੀਜ਼ ਹੋਏਗਾ, ਜਿਸ ਵਿੱਚ ਅਸੀਂ ਕੋਈ ਵੀ ਕਿਸੇ ਕਿਸਮ ਦੀ ਕੋਈ ਗਲਤ ਹਰਕਤ ਜਾਂ ਨਾਜਾਇਜ਼ ਨਹੀਂ ਕਰਾਂਗੇ ਜਿੱਥੇ ਬ ਕਿਸੇ ਵੀ ਮਰੀਜ਼ ਦੀ ਜਾਨ ਨੂੰ ਖਤਰਾ ਹੋਵੇ, ਯਾਨੀ ਅਸੀਂ ਆਪਣੀ ਪੂਰੀ ਕੋਸ਼ਿਸ਼ ਉਹਨੂੰ ਬਚਾਉਣ ਵਿੱਚ ਲਾਵਾਂਗੇ।
ਹੂੰ
ਸੋ ਕੋਈ ਇੱਕ ਵੀ ਕੰਪਲੀਕੇਸ਼ਨ ਕਿਸੇ ਵੀ ਥਾਂ 'ਤੇ ਜਿੱਥੇ ਪਤਾ ਹੋਵੇ ਕਿ ਇਸ ਥਾਂ 'ਤੇ ਕਾਨੂੰਨ ਇਹ ਕਹਿੰਦਾ, ਉਸਦੇ ਉਲਟ ਜੇ ਕੋਈ ਡਾਕਟਰ ਕਰਦਾ ਜੇ, ਮੈਂ ਹੁਣ ਜਿਵੇਂ ਇੱਕ ਭਰੂਣ ਹੱਤਿਆ ਦੀ ਗੱਲ ਹੀ ਕਰਦੀ ਹਾਂ ਕਿ ਜੇ ਇਹ ਲੱਭ ਜਾਵੇ ਕਿ ਤੁਸੀਂ ਇਸ ਅਸਿਸਟਿਡ ਟੈਕਨੋਲੋਜੀ ਜੋ ਕੀਤੀ ਗਈ ਉਹਦੇ ਵਿੱਚ ਤੁਸੀਂ ਜਾਣ ਬੁੱਝ ਕੇ ਐਕਸ ਕ੍ਰੋਮੋਸੋਮ ਜਾਣਦੇ ਬੁੱਝਦੇ ਤੁਸੀਂ ਦੇਖ ਲਿਆ ਤੇ ਉਹਨੂੰ ਬਾਹਰ ਕਰਕੇ ਇਕੱਲਾ ਵਾਈ ਕਰ ਰਹੇ ਹੋ, ਯਾਨੀ ਮੁੰਡਾ ਕ ਪੈਦਾ ਕਰ ਰਹੇ ਹੋ, ਤਾਂ ਉਹ ਇੱਕ ਕਾਨੂੰਨਨ ਗਲਤ ਗੱਲ ਹੈ, ਤੁਸੀਂ ਇੱਕ ਮਾਦਾ ਭਰੂਣ ਹੱਤਿਆ ਕਰ ਦਿੱਤੀ।
ਹੂੰ ਹੂੰ
ਹੁਣ ਇੰਝ ਹੀ ਤੁਸੀਂ ਜੇ ਪਤਾ ਜੇ ਕਿ ਕਾਨੂੰਨ ਹੈ, ਜਿਵੇਂ ਕਿਉਂਕਿ ਉਹਨੂੰ ਵੀ ਜੇਲ੍ਹ ਹੋਈ ਜਿਸ ਬੱਚੇ ਦੀ ਮੈਂ ਜ਼ਿਕਰ ਕੀਤਾ ਕਿ ਉਹਨੇ ਸਿਜ਼ੇਰੀਅਨ ਕਰ ਦਿੱਤਾ ਕਿਉਂਕਿ ਉਹਦੇ ਕੋਲ ਕੋਈ ਡਿਗਰੀ ਹੀ ਨਹੀਂ ਸੀ, ਤੁਸੀਂ ਕਰ ਨਹੀਂ ਸੀ ਸਕਦੇ।
ਹੂੰ
ਜਦੋਂ ਕਾਨੂੰਨਨ ਪੰਜਾਹ ਸਾਲ ਦੀ ਉਮਰ ਤੱਕ ਇਹ ਜਾਇਜ਼ ਠਹਿਰਾਇਆ ਜਾ ਚੁੱਕਿਆ ਕਿ ਉਸ ਤੋਂ ਬਾਅਦ ਮਾਂ ਨੂੰ ਖਤਰਾ ਹੈ, ਕਿਉਂਕਿ ਇਸ ਟੈਕਨੋਲੋਜੀ ਵਿੱਚ ਦੇਖੋ ਬੜੀ ਸਪਸ਼ਟ ਗੱਲ ਜੇ ਕਿ ਤੁਸੀਂ ਕਿੰਨੇ ਫੀਸਦ ਇਹਦੀ ਪੋਜ਼ੀਟਿਵ ਨਿਕਲੇਗਾ ਰਿਜ਼ਲਟ, ਉਹ ਸਾਰਾ ਕੁਛ ਪਹਿਲਾਂ ਮਾਂ ਅਤੇ ਪਿਓ ਨੂੰ ਦੱਸਣਾ ਪੈਂਦਾ ਕਿ ਇੰਨੇ ਪਰਸੈਂਟ ਹੀ ਪੋਜ਼ੀਟਿਵ ਹੋ ਸਕਦਾ ਜੇ, ਆਹ ਆਹ ਖਤਰੇ ਹੋ ਸਕਦੇ ਜੇ, ਇਹ ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਮਾਂ ਦੀ ਜਾਨ ਨੂੰ ਖਤਰਾ ਹੈ, ਬੱਚੇ ਦੀ ਜਾਨ ਨੂੰ ਖਤਰਾ ਹੈ।
ਹੂੰ ਹੂੰ
ਇਹ ਸਭ ਕੁਛ ਜਾਣਦੇ ਬੁੱਝਦੇ ਤੁਸੀਂ ਸਾਰੀ ਜਾਣਕਾਰੀ ਦੇਣ ਤੋਂ ਬਾਅਦ ਹੀ ਤੁਸੀਂ ਇਹ ਅਸਿਸਟਡ ਟੈਕਨੋਲੋਜੀ ਕਰ ਸਕਦੇ ਹੋ। ਸੋ ਇਹਦਾ ਮਤਲਬ ਹੈ ਕਿ ਮਾਪਿਆਂ ਨੂੰ ਤੁਸੀਂ ਇਨ ਕੌਨਫੀਡੈਂਸ ਲਿਆ, ਉਹਨਾਂ ਤੋਂ ਸਾਈਨ ਕਰਾਏ ਕਿ ਹਾਂਜੀ ਸਾਨੂੰ ਸਭ ਦੱਸ ਦਿੱਤਾ ਗਿਆ, ਸਾਨੂੰ ਕਾਨੂੰਨ ਬਾਰੇ ਪੂਰੀ ਤਰ੍ਹਾਂ ਸਮਝ ਆ ਚੁੱਕੀ ਹੈ, ਇਸ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਹੀ ਅਸੀਂ ਕਰ ਰਹੇ ਹਾਂ ਅਤੇ ਅਸੀਂ ਕਿਸੇ ਵੀ ਹਾਲ ਵਿੱਚ ਐਕਸ ਜਾਂ ਵਾਈ ਕ੍ਰੋਮੋਸੋਮ ਦੇ ਉੱਤੇ ਨਹੀਂ ਅੜਚਨ ਪਾਵਾਂਗੇ, ਜੋ ਵੀ ਕੁਦਰਤ ਨੇ ਦਿੱਤਾ ਅਸੀਂ ਲਵਾਂਗੇ।
ਹੂੰ ਹੂੰ
ਹੁਣ ਦੂਜੇ ਪਾਸੇ ਇਹ ਡਾਕਟਰ ਦੀ ਵੱਡੀ ਰਿਸਪੋਂਸੀਬਿਲਿਟੀ ਆ ਜਾਂਦੀ ਹੈ ਕਿ ਕੀ ਮੈਂ ਜੋ ਕਰ ਰਿਹਾ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਕਰ ਰਿਹਾ ਜਾਂ ਮੈਂ ਕਿਸੇ ਪ੍ਰੈਸ਼ਰ ਦੇ ਅੰਡਰ ਕਰ ਰਿਹਾ, ਕਿਉਂਕਿ ਇਹਦੇ ਵਿੱਚ ਅਸਲ 'ਚ ਇਹ ਨੁਕਤਾ ਵੀ ਸਾਹਮਣੇ ਬਹੁਤ ਪਹਿਲਾਂ ਤੋਂ ਆ ਗਿਆ ਸੀ ਕਿ ਮੂਸੇਵਾਲੇ ਦਾ ਭਰਾ ਆ ਰਿਹਾ। ਤੁਸੀਂ ਸ਼ਾਇਦ ਇਹ ਚੀਜ਼ ਮੇਰੇ ਤੋਂ ਵੱਧ ਸੁਣੀ ਪੜ੍ਹੀ ਹੋਏਗੀ ਕਿਉਂਕਿ ਇਹ ਚੀਜ਼ ਪਹਿਲਾਂ ਹੀ ਆ ਚੁੱਕੀ ਸੀ।
ਜੀ ਜੀ ਬਿਲਕੁਲ।
ਦਾ ਇੱਕ ਗੱਲ ਤਾਂ ਸਪਸ਼ਟ ਹੈ ਕਿ ਸੈਕਸ ਡਿਟਰਮੀਨੇਸ਼ਨ ਹੋਈ।
ਹੂੰ
ਹੁਣ ਦੂਜੇ ਪਾਸੇ, ਕਿਉਂਕਿ ਕਦੇ ਤੁਸੀਂ ਇਹ ਨਹੀਂ ਸੁਣਿਆ ਕਿ ਉਹਦੀ ਭੈਣ ਆ ਰਹੀ ਹੈ, ਇਹ ਲਫ਼ਜ਼ ਤੁਸੀਂ ਸੁਣਿਆ ਨਹੀਂ ਹੋਣਾ, ਕਿਉਂਕਿ ਬਹੁਤ ਕੁਝ ਮੀਡੀਆ ਦੇ ਰਾਹੀਂ ਆਧਾਰਿਤ ਉਹ ਸੱਚ ਜਾਂ ਝੂਠ ਕੀ ਨਿਕਲਿਆ ਮੈਂ ਉਹਦੇ ਬਾਰੇ ਬਿਲਕੁਲ ਕੁਝ ਨਹੀਂ ਦੱਸਣਾ ਚਾਹੁੰਦੀ, ਜਿਸ ਕਾਰਨ ਇਹ ਨਜ਼ਰੀ ਪਿਆ ਹੋਣਾ ਕਿ ਉਹ ਪਹਿਲਾਂ ਉਹ ਚੀਜ਼ ਬਹੁਤ ਉਭਾਰ ਦਿੱਤੀ ਗਈ।
ਹੂੰ
ਤੇ ਦੂਸਰੀ ਗੱਲ ਇਹ ਕਿ ਉਹਦੇ ਵਿੱਚ ਅਠਵੰਜਾ ਵਰ੍ਹੇ ਦੀ ਉਮਰ ਸਾਡੇ ਕਾਨੂੰਨ ਤਹਿਤ ਵੀ ਤੇ ਮੈਡੀਕਲ ਜੇ ਤੁਸੀਂ ਸਾਇੰਸ ਵਜੋਂ ਵੀ ਕਹੋਗੇ ਤਾਂ ਇਹੋ ਜਿਹਾ ਤਜਰਬਾ ਜਿੱਥੇ ਕਿਸੇ ਦੀ ਜਾਨ ਨੂੰ ਖਤਰਾ ਹੋਵੇ ਆਮ ਤੌਰ ਤੇ ਕੀਤਾ ਨਹੀਂ ਜਾਂਦਾ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਕੀਤਾ ਜਾਂਦਾ ਜੇ।
ਹੂੰ ਹੂੰ ਹੂੰ
ਹੁਣ ਇੱਥੇ ਕੀ ਵਾਪਰਿਆ ਮੈਂ ਉਹਦੇ ਬਾਰੇ ਨਹੀਂ ਕੁਛ ਦੱਸ ਸਕਦੀ ਕਿ ਕੌਣ ਕਿੰਨਾ ਕਿੱਥੇ ਜ਼ਿੰਮੇਵਾਰ ਏ। ਇਹ ਸਿਰਫ ਚਿੱਠੀ ਦੇ ਆਧਾਰ ਉੱਤੇ ਦੱਸ ਰਹੀ ਹਾਂ, ਮੈਂ ਕਿਸੇ ਦੇ ਘਰ ਵਿੱਚ ਕੋਈ ਖੁਸ਼ੀ ਆਈ ਜਾਂ ਕਿਲਕਾਰੀ ਦੇ ਬਾਰੇ ਬਿਲਕੁਲ ਵੀ ਉਹਦਾ ਵਿਰੋਧ ਨਹੀਂ ਕਰ ਰਹੀ, ਸ਼ੁਕਰ ਹੈ ਉਹਨਾਂ ਦੇ ਘਰ ਵਿੱਚ ਖੁਸ਼ੀ ਹੋਈ।
ਹੂੰ
ਪਰ ਇਸ ਹਾਲ ਵਿੱਚ ਜਿਵੇਂ ਦਾ ਹੁਣ ਇਹ ਤਾਂ ਚਲੋ ਵਾਹਿਗੁਰੂ ਨੇ ਸ਼ੁਕਰ ਕੀਤਾ ਕਿ ਨੋਰਮਲ ਸਾਰਾ ਹੋ ਗਿਆ, ਪਰ ਅੱਗੋਂ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ ਕਿ ਸਾਰਾ ਕੁਛ ਠੀਕ ਰਹਿੰਦਾ ਜੇ ਜਾਂ ਨਹੀਂ। ਪਰ ਜੇ ਮੈਂ ਵੀਰ ਸਿਰਫ ਇੱਕ ਲਫ਼ਜ਼ ਜੇ ਦੇ ਉੱਤੇ ਆਧਾਰਿਤ ਆ, ਕਿਉਂਕਿ ਡਾਕਟਰੀ ਸਾਰੀ ਸਾਇੰਸ ਜੇ ਤੇ ਹੀ ਖੜੀ ਹੈ ਕਿ ਜੇ ਕੁਛ ਵਾਪਰ ਜਾਂਦਾ ਮਾਂ ਦੇ ਉੱਤੇ ਜਾਂ ਜਿਵੇਂ ਕੋਈ ਇਹੋ ਜਿਹਾ ਐਕਿਊਟ ਕੰਪਲੀਕੇਸ਼ਨ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ ਹੁੰਦਾ?
ਹੂੰ
ਸੌ ਫੀਸਦ ਡਾਕਟਰ ਦਾ ਜੇਲ੍ਹ ਵਿੱਚ ਜਾਣਾ ਉਦੋਂ ਪੱਕਾ ਹੋ ਜਾਂਦਾ, ਕਿਉਂਕਿ ਉਹ ਜਾਣਦੇ ਬੁੱਝਦੇ ਕਿ ਪੰਜਾਹ ਸਾਲ ਤੱਕ ਦਾ ਕਾਨੂੰਨ ਹੈ, ਮੈਂ ਇਸ ਉਮਰ ਵਿੱਚ ਕਰ ਰਹੀ ਹਾਂ ਜਿੱਥੇ ਕੰਪਲੀਕੇਸ਼ਨ ਰੇਟ ਬਹੁਤ ਹਾਈ ਹੈ, ਤੇ ਫਿਰ ਤੁਸੀਂ ਸਮਝ ਸਕਦੇ ਹੋ ਇਹ ਕਾਨੂੰਨਨ ਗਲਤ ਚੀਜ਼ ਹੋ ਜਾਂਦੀ।
ਹੂੰ ਹੂੰ ਜੀ ਮੈਡਮ, ਹੁਣ ਮੇਰਾ ਆਖਰੀ ਸਵਾਲ ਇਹ ਹੈ ਕਿ ਇਹੋ ਜਿਹੇ ਮਾਮਲਿਆਂ 'ਚ, ਕਿਉਂਕਿ ਰੇਅਰ ਇਨ ਰੇਅਰ ਕੇਸ ਆਪਾਂ ਵੇਖਦੇ ਹਾਂ ਕਿ ਪਹਿਲਾਂ ਵੀ ਇਹੋ ਜਿਹੀਆਂ ਖਬਰਾਂ ਕੋਈ ਵਿਦੇਸ਼ਾਂ ਤੋਂ ਵੀ ਆਉਂਦੀਆਂ ਰਹਿੰਦੀਆਂ, ਇੰਨੀ ਉਮਰ ਜਨਮ ਦੇ ਦਿੱਤਾ ਗਿਆ, ਇਹ ਕੁਝ ਹੋਇਆ, ਇਹ ਜੋ ਲਗਾਤਾਰ ਆਈ ਵੀ ਐਫ ਦਾ ਰੁਝਾਨ ਜਾਂ ਜਿਸ ਤਰੀਕੇ ਨਾਲ ਧੜੱਲੇ ਨਾਲ ਵੱਧ ਰਿਹਾ, ਤੁਸੀਂ ਇਹਦੇ ਤੇ ਅੱਗੇ ਵੀ ਗੱਲਬਾਤ ਕਰਦੇ ਰਹਿੰਦੇ ਹੋ, ਚਰਚਾ ਕਰਦੇ ਰਹਿੰਦੇ ਹੋ, ਪਰ ਜੇ ਇਸ ਕੇਸ ਨੂੰ ਅਸੀਂ ਸਮਝੀਏ ਕਿ ਹੋਰ ਬਹੁਤ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਉਹ ਭਾਵੇਂ ਇਸ ਟੈਕਨੋਲੋਜੀ ਨਾਲ ਨਾ ਹੋਵੇ, ਕੁਦਰਤੀ ਵੀ ਹੋ ਸਕਦਾ ਕਿ ਉਸ ਤਰੀਕੇ ਦੇ ਨਾਲ ਉਹਨਾਂ ਦੇ ਘਰੇ ਕਿਸੇ ਦੇ ਘਰੇ ਬੱਚਾ ਹੋਵੇ, ਇਸ ਉਮਰ ਵਿੱਚ ਆ ਕੇ ਹੋਵੇ, ਤਾਂ ਉਹਨੂੰ ਇੱਕ ਕ੍ਰਿਸ਼ਮਾ ਸਮਝ ਲਿਆ ਜਾਂਦਾ। ਫਿਰ ਇਸ ਕੇਸ ਨੂੰ ਚੁਣਨਾ, ਇਹਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਇਹ ਜਾਇਜ਼ ਹੈ ਇਸ ਸਮੇਂ ਦੌਰਾਨ ਇਸ ਤਰੀਕੇ ਦੇ ਨਾਲ ਪਰਿਵਾਰ ਮੈਂਟਲੀ ਟੌਰਚਰ ਹੋ ਰਿਹਾ, ਉਹ ਇਸ ਚੀਜ਼ ਨੂੰ ਕਹਿ ਰਹੇ ਨੇ, ਇਧਰੋਂ ਕਾਨੂੰਨ ਦਾ ਪੱਖ ਦਿੱਤਾ ਜਾ ਰਿਹਾ।
ਬਿਲਕੁਲ, ਦੇਖੋ ਮੈਂ ਤਾਂ ਹੀ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਉਹਨਾਂ ਦੀ ਘਰ ਵਿਚਲੀ ਖੁਸ਼ੀ ਤੇ ਕੋਈ ਉਂਗਲ ਨਾ ਤਾਂ ਮੈਨੂੰ ਕੋਈ ਹੱਕ ਏ ਚੱਕਣ ਦਾ, ਮੈਂ ਬਿਲਕੁਲ ਸਿਰਫ ਇੱਕ ਮੈਡੀਕਲ ਪੱਖ ਤੱਕ ਹੀ ਸੀਮਤ ਹਾਂ।
ਹੂੰ
ਦਰਅਸਲ ਜਿੰਨੇ ਵੀ ਇਹ ਖੋਜਾਂ ਤੁਸੀਂ ਦੇਖੋਗੇ ਹੁਣ ਤੱਕ ਦੀਆਂ ਹੋਈਆਂ, ਜਿੱਥੇ ਸੱਠ ਵਰਿਆਂ ਦੇ ਨੇੜੇ ਤੇੜੇ ਦੇ ਜਿੰਨੇ ਵੀ ਇਸ ਤਰੀਕੇ ਦੇ ਆਈ ਵੀ ਐਫ ਕਰਨ ਦੀ ਜੇ ਕੋਈ ਜ਼ਿਕਰ ਮਿਲਦਾ ਜੇ ਦੁਨੀਆ ਦੇ ਵਿੱਚ, ਇਹ ਨਹੀਂ ਹੈ ਕਿ ਕੋਈ ਅਨੋਖਾ ਕੇਸ ਪਹਿਲਾਂ ਹੋ ਗਿਆ, ਜਿਹੜੇ ਵੀ ਹੋਏ ਨੇ ਉਹਨਾਂ 'ਚ ਦੇਖਿਆ ਗਿਆ ਕਿ ਡੋਨਰ ਐਗਸ ਜਿਹੜੇ ਹੁੰਦੇ ਸੀ ਮਾਂ ਦੇ ਨਹੀਂ ਲਏ ਜਾਂਦੇ ਸੀ।
ਹੂੰ
ਇਹਨਾਂ ਕੇਸਿਸ ਵਿੱਚ ਮਾਂ ਦੇ ਡੋਨਰ ਐਗ ਨਹੀਂ ਲਏ ਜਾਂਦੇ, ਪਿਤਾ ਦਾ ਸਪਰਮ ਲੈ ਕੇ ਚੈੱਕ ਕਰਕੇ ਕਿ ਜੇ ਉਸ ਵਿੱਚ ਕੋਈ ਬਿਮਾਰੀ ਨਹੀਂ ਹੈ, ਕਿਉਂਕਿ ਜੇ ਤੁਸੀਂ ਸੱਠ ਵਰਿਆਂ ਦੀ ਨੇੜੇ ਦੀ ਔਰਤ ਦਾ ਜੇ ਉਹਨੂੰ ਸਟਿਮੂਲੇਟ ਕਰਕੇ ਵਿੱਚੋਂ ਤੁਸੀਂ ਐਗਸ ਤਿਆਰ ਕਰਦੇ ਹੋ, ਕ੍ਰੋਮੋਸੋਮਲ ਅਨੋਮਲੀਜ਼ ਦੇ ਚਾਂਸ ਅੱਸੀ ਫੀਸਦ ਹੋ ਜਾਂਦੇ ਜੇ।
ਹੂੰ
ਸੋ ਇਹੋ ਜਿਹਾ ਰਿਸਕ ਲਿਆ ਨਹੀਂ ਜਾਂਦਾ। ਸੋ ਇਹ ਐਗ ਕਿਸੇ ਨੌਜਵਾਨ ਔਰਤ ਦਾ ਲਿਆ ਜਾਂਦਾ ਤਾਂ ਕਿ ਪੂਰ ਚੜ੍ਹ ਸਕੇ। ਪਰ ਜਿਸ ਤਰੀਕੇ ਦੇ ਇਸ ਅਜੀਬ ਕਿਸਮ ਦੇ ਇਸ ਮਾਹੌਲ ਵਿੱਚ ਅਸੀਂ ਆਪਾਂ ਇਹ ਫਸਾ ਦਿੱਤਾ ਗਿਆ, ਉਹਦੇ ਵਿੱਚ ਯਕੀਨਨ ਸਭ ਤੋਂ ਵੱਧ ਓਨਸ ਡਾਕਟਰ ਤੇ ਹੀ ਆਉਣ ਵਾਲਾ ਜੇ, ਜੋ ਮੈਨੂੰ ਜਾਪਦਾ।
ਹੂੰ
ਪਰ ਕਿਵੇਂ ਇਹ ਮੌਜੂਦਾ ਹਾਲਾਤ ਵਿੱਚ ਜੋ ਯਾਨੀ ਵਿੰਗ ਤੜਿੰਗ ਕਰਕੇ ਪੋਲੀਟੀਕਲ ਮਾਹੌਲ ਜਿਵੇਂ ਇਸ ਵੇਲੇ ਦਾ ਸਾਜਿਆ ਪਿਆ, ਜਿੱਥੇ ਕੋਈ ਆਮ ਬੰਦਾ ਵੀ ਛੇਤੀ ਘੇਰੇ ਵਿੱਚ ਆ ਜਾਂਦਾ, ਸੋ ਇਸ ਤਰੀਕੇ ਦੇ ਮਾਹੌਲ ਵਿੱਚ ਕਿਵੇਂ ਇੱਕ ਟਾਰਗੇਟ ਕੀਤਾ ਜਾਣਾ ਇੱਕ ਟੱਬਰ ਨੂੰ ਤੇ ਕਿਸ ਤਰੀਕੇ ਉਹ ਮਾਹੌਲ ਚੋਂ ਤੁਸੀਂ ਸੋਚ ਕੇ ਦੇਖੋ, ਜਵਾਨ ਪੁੱਤ ਗਵਾਇਆ ਹੋਵੇ ਤੇ ਫਿਰ ਉਸ ਮਾਹੌਲ ਵਿੱਚੋਂ ਇੱਥੇ ਤੱਕ ਪਹੁੰਚ ਕੇ ਹੁਣ ਆਪਾਂ ਜੋ ਵੀ ਇਸ ਵੇਲੇ ਦੀਆਂ ਡਿਸਕਸ਼ਨਸ, ਮੈਂ ਸੋਚ ਸਕਦੀ ਇੱਕ ਮਾਂ ਜਾਂ ਇੱਕ ਪਿਓ ਤੇ ਕੀ ਬੀਤਦਾ ਹੋਏਗਾ ਕਿ ਜਿਨ੍ਹਾਂ ਨੂੰ ਇਸ ਵੇਲੇ ਖੁਸ਼ੀਆਂ ਦੀ ਥਾਂ ਤੇ ਪੂਰੇ ਯੂਟਿਊਬ ਤੇ ਪ੍ਰੋਗਰਾਮਾਂ ਦੇ ਵਿੱਚ ਇਹੋ ਜਿਹੇ ਵਿੱਚ ਪੁਣਨ ਦਾ ਮੌਕਾ ਮਿਲ ਗਿਆ ਹੋਵੇ।
ਹੂੰ ਹੂੰ
ਮੈਨੂੰ ਬਿਲਕੁਲ ਇੱਕ ਫੀਸਦ ਵੀ ਇਹੋ ਜਿਹੀ ਚੀਜ਼ ਚੰਗੀ ਨਹੀਂ ਲੱਗ ਰਹੀ ਕਿ ਉਹਨਾਂ ਦੇ ਘਰ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ, ਅਸੀਂ ਖੁਸ਼ੀ 'ਚ ਸ਼ਾਮਲ ਹੋਣਾ ਚਾਹੀਦਾ।
ਹੂੰ
ਪਰ ਇੱਕ ਹੋਰ ਵੀ ਅਹਿਮ ਗੱਲ, ਹਾਲਾਂਕਿ ਬਹੁਤ ਹਟ ਕੇ ਮੈਂ ਗੱਲ ਕਰ ਰਹੀ ਹਾਂ, ਕਿ ਸਾਡੇ ਅਸਲ ਵਿੱਚ ਮੁਲਕ ਵਿੱਚ ਇਹ ਸਿਸਟਮ ਓਨਾ ਵਧੀਆ ਡਿਵੈਲਪ ਹੋ ਨਹੀਂ ਸਕਿਆ ਕਿ ਸਾਡੇ ਅਣਗਿਣਤ ਬੱਚੇ ਸੁੱਟੇ ਪਏ ਨੇ, ਖਾਸ ਤੌਰ 'ਤੇ ਬੇਟੀਆਂ, ਜਿਨ੍ਹਾਂ ਨੂੰ ਅਡੋਪਸ਼ਨ ਦਾ ਜੋ ਸਿਸਟਮ ਅਸੀਂ ਬੜਾ ਹੀ ਗਲਤ ਕੀਤਾ ਹੋਇਆ, ਉਹ ਨਹੀਂ ਲੈਣਾ ਚਾਹੁੰਦੇ।
ਹੂੰ
ਸੋ ਉਹ ਮੈਨੂੰ ਤਾਂ ਲੱਗਦਾ ਕਿ ਉਸ ਘਰ ਵਿੱਚ ਜੇ ਅਸੀਂ ਇੱਕ ਛੱਡ ਕੇ ਵੀਹ ਮੂਸੇਵਾਲੇ ਹੋਰ ਅਡੋਪਟ ਕਰਕੇ ਉੱਥੇ ਬੱਚੇ ਤਿਆਰ ਕੀਤੇ ਜਾਂਦੇ ਤਾਂ ਉਹ ਤਾਂ ਹਰਾ ਭਰਾ ਕਿਲਕਾਰੀਆਂ ਨਾਲ ਭਰਿਆ ਵਿਹੜਾ ਹੋਰ ਵੀ ਹਰਾ ਭਰਾ ਹੋ ਜਾਂਦਾ।
ਹੂੰ
ਖੈਰ ਉਹਨਾਂ ਦਾ ਆਪਣਾ ਪੁੱਤ, ਉਹਨਾਂ ਦੀ ਆਪਣੀ ਮਰਜ਼ੀ ਤੇ ਜਿਵੇਂ ਦੀ ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਲੱਗਦਾ ਸਾਨੂੰ ਠੀਕ ਹੈ, ਪਰਮਾਤਮਾ ਉਹਨਾਂ ਦੇ ਘਰ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਬਣਾਈ ਰੱਖੇ।
ਹੂੰ ਜੀ
ਪਰ ਅੱਗੋਂ ਕਾਨੂੰਨ ਕੀ ਆਪਣਾ ਨੁਕਤਾ ਚੁੱਕ ਕੇ ਕਿਸ ਤਰੀਕੇ ਇਹ ਸਾਰਾ ਕੁਛ ਅੱਗੋਂ ਤੋਰਦਾ ਜੇ, ਇਹ ਤਾਂ ਹੁਣ ਜਿਨ੍ਹਾਂ ਨੇ ਇਹ ਇਨੀਸ਼ੀਏਟ ਕੀਤੀ ਹੈ ਗੱਲ ਉਹੀ ਜਾਣਨ।
ਹੂੰ
ਪਰ ਮੈਨੂੰ ਲੱਗਦਾ ਕਿ ਆਪਣੀ ਜਾਨ ਤੱਕ ਦੀ ਪਰਵਾਹ ਨਾ ਕਰਕੇ ਜੇ ਇੱਕ ਮਾਂ ਨੇ ਦੁਬਾਰਾ ਚਾਹਿਆ ਮੇਰੇ ਘਰ ਵਿੱਚ ਖੁਸ਼ੀਆਂ ਜੰਮਣ, ਮੇਰੇ ਘਰ ਵਿੱਚ ਫਿਰ ਉਸੇ ਹੀ ਤਰ੍ਹਾਂ ਇੱਕ ਮੂਸੇਵਾਲਾ ਹੋਰ ਹੋਏ। ਉਸ ਮਾਂ ਲਈ, ਉਸ ਪਿਓ ਲਈ ਮੇਰੀਆਂ ਮੁਬਾਰਕਾਂ। ਪਰ ਇਹ ਕਾਨੂੰਨ ਜਿਹੜਾ ਸਾਡੇ ਮੁਲਕ ਦਾ ਜੇ, ਇਹਨੇ ਤਾਂ ਆਪਣਾ ਜ਼ਰੂਰ ਕੰਮ ਕਰਨਾ ਹੀ ਜੇ। ਸੋ ਉਹ ਕਿਸ ਪਾਸੇ ਨੂੰ ਤੁਰਦਾ ਜੇ ਸਮਾਂ ਦੱਸੇਗਾ।
ਜੀ
ਪਰ ਇਸ ਵੇਲੇ ਤੱਕ ਜੇ ਉਹ ਬਿਨਾਂ ਕੰਪਲਿਕੇਸ਼ਨਸ ਦੇ ਬੱਚਾ ਇਸ ਵੇਲੇ ਤੱਕ ਨਾਰਮਲ ਹੋ ਗਿਆ, ਬਹੁਤ ਖੁਸ਼ੀ ਦੀ ਗੱਲ ਏ ਕਿ ਉਸ ਮਾਂ ਨੇ ਆਪਣੀ ਡਿਪਰੈਸ਼ਨ ਵੱਲ ਜਾਂਦੇ ਜੋ ਉਹਦਾ ਸੀ ਝੁਕਾਅ, ਉਹਨੂੰ ਸਗੋਂ ਇੱਕ ਪੋਜ਼ੀਟਿਵ ਪੋਜ਼ੀਟਿਵਿਟੀ ਵੱਲ ਲਿਆ ਕੇ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜੇ।
ਜੀ
ਬਸ ਇੱਕੋ, ਮੈਂ ਕੋਈ ਕਿਸੇ ਦੇ ਬੱਚੇ ਬਾਰੇ ਕੁਛ ਵੀ ਨਹੀਂ ਕਹਿ ਸਕਦੀ ਕਿ ਉਹ ਕਿਵੇਂ ਦਾ ਅੱਗੋਂ ਬਣੇਗਾ। ਅਸੀਂ ਉਮੀਦ ਕਰ ਸਕਦੇ ਹਾਂ ਕਿ ਉਹ ਪਹਿਲੇ ਪੁੱਤ ਨਾਲੋਂ ਵੀ ਦੋ ਕਦਮ ਅਗਾਂਹ ਲੰਘੇ, ਹੋਰ ਨਾ ਉਤਾਂਹ ਕਰੇ ਤੇ ਸਾਰੇ ਭਾਰਤੀ ਉਹਦੇ ਉੱਤੇ ਫਖਰ ਕਰ ਸਕਣ।
ਜੀ
ਸੋ ਇਸ ਤਰੀਕੇ ਅਸੀਂ ਸਾਰਿਆਂ ਦੇ ਬੱਚਿਆਂ ਲਈ ਦੁਆਵਾਂ ਕਰਦੇ ਹਾਂ। ਪਰ ਹੁਣ ਇਸ ਚਿੱਠੀ ਚੋਂ ਕੀ ਅੰਤ ਨਿਕਲਦਾ ਜੇ, ਸਿਰਫ ਤੰਗ ਪਰੇਸ਼ਾਨ ਕੀਤਾ ਜਾਂਦਾ ਜਾਂ ਸਹੀ ਕਾਨੂੰਨ ਦੀ ਵਰਤੋਂ ਕੀਤੀ ਜਾਂਦੀ ਜੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਹੂੰ ਬਿਲਕੁਲ, ਇੱਥੇ ਦਰਸ਼ਕਾਂ ਲਈ ਅਪਡੇਟ ਦੱਸ ਦਿੰਦੇ ਹਾਂ ਕਿ ਇਸ ਮਾਮਲੇ 'ਚ ਕਿਉਂਕਿ ਪਰਿਵਾਰ ਨੇ ਜਦੋਂ ਇਤਰਾਜ਼ ਜਤਾਇਆ, ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਤਰਾਜ਼ ਜਤਾਇਆ ਸੀ ਬਲਕੌਰ ਸਿੰਘ ਹੋਰਾਂ ਨੇ, ਤਾਂ ਐਸਐਸਪੀ ਨਾਨਕ ਸਿੰਘ ਹੋਰਾਂ ਨੇ, ਜੋ ਐਸਐਸਪੀ ਮਾਨਸਾ ਨੇ, ਉਹਨਾਂ ਨੇ ਜਾ ਕੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਕਿਉਂਕਿ ਪਰਿਵਾਰ ਵੱਲੋਂ ਲਗਾਤਾਰ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਉਂਗਲ ਚੁੱਕੀ ਗਈ ਸੀ, ਜਦਕਿ ਇਹ ਲੈਟਰ ਜਿਹੜਾ ਉਹ ਭਾਰਤ ਸਰਕਾਰ ਦੇ ਜਿਹੜੀ ਹੈਲਥ ਮਿਨਿਸਟਰੀ ਹੈ ਉਧਰੋਂ ਆਇਆ ਸੀਗਾ। ਤੇ ਇਸ ਕਰਕੇ ਹਾਲ ਦੀ ਘੜੀ ਇਸ ਮਾਮਲੇ ਤੇ ਅਗਾਂਹ ਕੀ ਅਪਡੇਟ ਆਉਂਦੀ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਆਈਵੀਐਫ ਨੂੰ ਲੈ ਕੇ ਜੋ ਕੰਪਲਿਕੇਸ਼ਨਸ ਨੇ ਜਾਂ ਜੋ ਕਾਨੂੰਨ ਕਹਿ ਰਿਹਾ ਉਹਦੇ ਉੱਤੇ ਉਹ ਤੁਹਾਡੇ ਨਾਲ ਵਿਸਥਾਰ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਗਾਂਹ ਵੀ ਸਾਨੂੰ ਕੋਈ ਵੀ ਆਈਵੀਐਫ ਹੋਵੇ ਜਾਂ ਕੋਈ ਵੀ ਪੱਖ ਦੇ ਵਿੱਚ ਇੱਕ ਵਾਰੀ ਕਾਨੂੰਨੀ ਪੱਖ ਜ਼ਰੂਰ ਜਾਣਨਾ ਚਾਹੀਦਾ ਹੈ ਕਿ ਜੋ ਉਮਰ ਹੱਦ ਇੱਕੀ ਤੋਂ ਪੰਜਾਹ ਸਾਲ ਦੀ ਐਕਟ ਕੀ ਕਹਿੰਦਾ ਹੈ ਜਾਂ ਡਾਕਟਰਾਂ ਨੇ ਕੁਤਾਹੀ ਕਿੱਥੇ ਹੋਈ ਹੈ, ਉਸ ਨੂੰ ਲੈ ਕੇ ਵੀ ਚਰਚਾ ਜਿਹੜੀ ਹੈ ਉਹ ਲਗਾਤਾਰ ਕੀਤੀ ਹੈ। ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਧੰਨਵਾਦ ਜੀ।